ਹੁਣ ਮੇਰੀ ਆਖਰੀ ਬੇਨਤੀ ਮੇਰੇ ਬੀਜੇਪੀ ਪਰਿਵਾਰ ਨੂੰ, ਜਿਹੜਾ ਬੀਜੇਪੀ ਪਰਿਵਾਰ ਆ ਮੇਰਾ, ਮੇਰੇ ਬੀਜੇਪੀ ਪਰਿਵਾਰ ਨੇ ਮੈਨੂੰ ਲਗਾਤਾਰ ਦੋ ਮਹੀਨੇ ਤੋਂ ਜਿੱਦਣ ਤੋਂ ਟਿਕਟ ਮਿਲੀ ਆ, ਬੀਜੇਪੀ ਨੇ ਮੈਨੂੰ, ਮੇਰੇ ਵਰਕਰਾਂ, ਕਾਰੀਕਰਤ, ਲੀਡਰਾਂ ਨੇ ਮੈਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੇਰਾ ਸਕਾ ਕੌਣ ਆ। ਇੱਕ ਸਕਿਆਂ ਵਾਂਗੂ, ਸਕੇ ਭਰਾ ਭੈਣ ਵਾਂਗੂ ਮੈਨੂੰ ਹੱਥਾਂ ਤੇ ਚੱਕੀ ਫਿਰੇ। ਚਾਹੇ ਸਾਡੇ ਕਿਸੇ ਵੀ ਅਹੁਦੇ ਤੇ ਪ੍ਰਧਾਨ ਹੋਣ, ਸਾਡੇ ਬਾਕੀ ਥੱਲੇ ਕੇਡਰ ਹੋਵੇ, ਕਿਸੇ ਨੇ ਵੀ ਮੈਨੂੰ ਕਿਸੇ ਇੱਕ ਔਕੜ ਦੀ ਘੜੀ ਨਹੀਂ ਦੇਖਣੀ ਦਿੱਤੀ ਮੈਨੂੰ। ਜਦੋਂ ਮੈਨੂੰ ਘਰੋਂ ਵੀ ਕੱਢਿਆ, ਜਦੋਂ ਮੈਨੂੰ ਘਰੋਂ ਵੀ ਕੱਢਿਆ ਰਾਤ ਦੇ ਬਾਰਾਂ ਵਜੇ, ਬੇਘਰ ਕਰਤਾ ਮੈਨੂੰ, ਮੇਰੇ ਬੱਚਿਆਂ ਨੂੰ ਤੇ ਮੈਨੂੰ, ਪਰ ਬੀਜੇਪੀ ਦੇ ਵਰਕਰ ਨੇ ਹਰ ਨੇ ਕਿਹਾ ਵੀ ਬਿੱਟੂ ਸਾਡਾ ਘਰ ਤੇਰਾ ਘਰ, ਤੇ ਬੀਜੇਪੀ ਦਫ਼ਤਰ 'ਚ ਮੈਨੂੰ ਜਗ੍ਹਾ ਦਿੱਤੀ, ਬੀਜੇਪੀ ਦਫ਼ਤਰ 'ਚ ਮੇਰਾ ਮੰਜਾ ਲਾਇਆ। ਮੈਂ ਰਿਣੀ ਆ ਬੀਜੇਪੀ ਦਾ, ਬੀਜੇਪੀ ਦੇ ਵਰਕਰ ਲੁਧਿਆਣੇ ਦਾ, ਕਾਰੀਕਰਤਾ ਦਾ, ਲੀਡਰਾਂ ਦਾ ਰਿਣੀ ਆ। ਪਰ ਆਖਰੀ ਘੰਟਾ ਰਹਿ ਗਿਆ, ਆਖਰੀ ਘੰਟਾ ਸਾਰਿਆਂ ਨੂੰ ਸਾਰਿਆਂ ਨੂੰ ਚਿੱਤ ਕਰਨ ਦਾ। ਮੇਰੇ ਬੀਜੇਪੀ ਦੇ ਭਰਾਵੋ, ਵਰਕਰੋ, ਇੱਕ ਘੰਟਾ ਲਾ ਦਿਓ, ਇੱਕ ਘੰਟਾ ਲਾ ਦਿਓ ਆਪਣੀ ਜ਼ਿੰਦਗੀ ਦਾ ਹੋਰ ਜ਼ੋਰ ਦੀ, ਮੋਦੀ ਜੀ ਦੇ ਨਾਂ ਤੇ, ਬੀਜੇਪੀ ਦੇ ਨਾਂ ਤੇ, ਰਾਮ ਜੀ ਦੇ ਨਾਂ ਤੇ। ਕੋਈ ਸਫਲਤਾ ਉਹ ਆਪਾਂ ਨੂੰ ਰੋਕ ਨਹੀਂ ਸਕੂ ਕੋਈ ਸਫਲਤਾ ਤੋਂ। ਇੱਕ ਇੱਕ ਵੋਟ ਕੱਢ ਕੇ ਛੇ ਵਜੇ ਤੱਕ ਲਾਈਨ ਚ ਲਵਾ ਦਿਓ, ਛੇ ਵਜੇ ਤੱਕ ਲਾਈਨ ਚ ਲਵਾ ਦਿਓ। ਚਾਹੇ ਕਿਤੋਂ ਵੀ, ਚਾਹੇ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਲੈ ਕੇ ਆਉਣਾ, ਚਾਹੇ ਸਾਡੇ ਨੌਜਵਾਨਾਂ ਨੂੰ ਕਹਿਣਾ, ਚਾਹੇ ਸਾਡੀਆਂ ਮਾਵਾਂ ਭੈਣਾਂ ਨੂੰ, ਘਰੇ ਘਰੇ ਜਾ ਕੇ ਕੁੰਡਾ ਖੜਕਾ ਦਿਓ ਇੱਕ ਵਾਰ, ਟੈਲੀਫੋਨ ਖੜਕਾ ਦਿਓ ਇੱਕ ਵਾਰ, ਆਪ ਗੱਡੀ ਸਕੂਟਰ ਗੇੜਾ, ਥੱਕਿਓ ਨਾ ਇੱਕ ਘੰਟਾ। ਇਹ ਨਾ ਸੋਚਿਓ ਵੀ ਸਾਡਾ ਕੰਮ ਹੋ ਗਿਆ, ਹਜੇ ਇੱਕ ਘੰਟਾ ਲਾ ਕੇ ਤੇ ਆਪਣੀ ਜਿੱਤ ਜਿਹੜੀ ਉਹ ਯਕੀਨੀ ਹੋ ਜਾਏਗੀ। ਇੱਕ ਘੰਟਾ ਬੀਜੇਪੀ ਵਾਲਿਓ ਕੱਲੇ ਕੱਲੇ ਦੁਬਾਰਾ ਮੋਟੀਵੇਟ ਹੋ ਕੇ ਉੱਠੋ। ਮੈਂ ਮੰਨਦਾ ਗਰਮੀ ਥਕਾਵਟ ਬਹੁਤ ਆ, ਪਰ ਮੈਂ ਹੱਥ ਆਖਰੀ ਬੇਨਤੀ ਮੇਰੇ ਬੀਜੇਪੀ ਪਰਿਵਾਰ ਨੂੰ, ਜਿਹੜਾ ਬੀਜੇਪੀ ਪਰਿਵਾਰ ਆ ਮੇਰਾ, ਮੇਰੇ ਬੀਜੇਪੀ ਪਰਿਵਾਰ ਨੇ ਮੈਨੂੰ ਲਗਾਤਾਰ ਦੋ ਮਹੀਨੇ ਤੋਂ ਜਿੱਦਣ ਤੋਂ ਟਿਕਟ ਮਿਲੀ ਆ, ਬੀਜੇਪੀ ਨੇ ਮੈਨੂੰ, ਮੇਰੇ ਵਰਕਰਾਂ, ਕਾਰੀਕਰਤ, ਲੀਡਰਾਂ ਨੇ ਮੈਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੇਰਾ ਸਕਾ ਕੌਣ ਆ। ਇੱਕ ਸਕਿਆਂ ਵਾਂਗੂ, ਸਕੇ ਭਰਾ ਭੈਣ ਵਾਂਗੂ ਮੈਨੂੰ ਹੱਥਾਂ ਤੇ ਚੱਕੀ ਫਿਰੇ। ਚਾਹੇ ਸਾਡੇ ਕਿਸੇ ਵੀ ਅਹੁਦੇ ਤੇ ਪ੍ਰਧਾਨ ਹੋਣ, ਸਾਡੇ ਬਾਕੀ ਥੱਲੇ ਕੇਡਰ ਹੋਵੇ, ਕਿਸੇ ਨੇ ਵੀ ਮੈਨੂੰ ਕਿਸੇ ਇੱਕ ਔਕੜ ਦੀ ਘੜੀ ਨਹੀਂ ਦੇਖਣੀ ਦਿੱਤੀ ਮੈਨੂੰ। ਜਦੋਂ ਮੈਨੂੰ ਘਰੋਂ ਵੀ ਕੱਢਿਆ, ਜਦੋਂ ਮੈਨੂੰ ਘਰੋਂ ਵੀ ਕੱਢਿਆ ਰਾਤ ਦੇ ਬਾਰਾਂ ਵਜੇ, ਬੇਘਰ ਕਰਤਾ ਮੈਨੂੰ, ਮੇਰੇ ਬੱਚਿਆਂ ਨੂੰ ਤੇ ਮੈਨੂੰ, ਪਰ ਬੀਜੇਪੀ ਦੇ ਵਰਕਰ ਨੇ ਹਰ ਨੇ ਕਿਹਾ ਵੀ ਬਿੱਟੂ ਸਾਡਾ ਘਰ ਤੇਰਾ ਘਰ, ਤੇ ਬੀਜੇਪੀ ਦਫ਼ਤਰ 'ਚ ਮੈਨੂੰ ਜਗ੍ਹਾ ਦਿੱਤੀ, ਬੀਜੇਪੀ ਦਫ਼ਤਰ 'ਚ ਮੇਰਾ ਮੰਜਾ ਲਾਇਆ। ਮੈਂ ਰਿਣੀ ਆ ਬੀਜੇਪੀ ਦਾ, ਬੀਜੇਪੀ ਦੇ ਵਰਕਰ ਲੁਧਿਆਣੇ ਦਾ, ਕਾਰਜਕਰਤਾ ਦਾ, ਲੀਡਰਾਂ ਦਾ ਰਿਣੀ ਆ। ਪਰ ਆਖਰੀ ਘੰਟਾ ਰਹਿ ਗਿਆ, ਆਖਰੀ ਘੰਟਾ ਸਾਰਿਆਂ ਨੂੰ ਸਾਰਿਆਂ ਨੂੰ ਚਿੱਤ ਕਰਨ ਦਾ। ਮੇਰੇ ਬੀਜੇਪੀ ਦੇ ਭਰਾਵੋ, ਵਰਕਰੋ, ਇੱਕ ਘੰਟਾ ਲਾ ਦਿਓ, ਇੱਕ ਘੰਟਾ ਲਾ ਦਿਓ ਆਪਣੀ ਜ਼ਿੰਦਗੀ ਦਾ ਹੋਰ ਜ਼ੋਰ ਦੀ, ਮੋਦੀ ਜੀ ਦੇ ਨਾਂ ਤੇ, ਬੀਜੇਪੀ ਦੇ ਨਾਂ ਤੇ, ਰਾਮ ਜੀ ਦੇ ਨਾਂ ਤੇ। ਕੋਈ ਸਫਲਤਾ ਉਹ ਆਪਾਂ ਨੂੰ ਰੋਕ ਨਹੀਂ ਸਕੂ ਕੋਈ ਸਫਲਤਾ ਤੋਂ। ਇੱਕ ਇੱਕ ਵੋਟ ਕੱਢ ਕੇ ਛੇ ਵਜੇ ਤੱਕ ਲਾਈਨ ਚ ਲਵਾ ਦਿਓ, ਛੇ ਵਜੇ ਤੱਕ ਲਾਈਨ ਚ ਲਵਾ ਦਿਓ। ਚਾਹੇ ਕਿਤੋਂ ਵੀ, ਚਾਹੇ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਲੈ ਕੇ ਆਉਣਾ, ਚਾਹੇ ਸਾਡੇ ਨੌਜਵਾਨਾਂ ਨੂੰ ਕਹਿਣਾ, ਚਾਹੇ ਸਾਡੀਆਂ ਮਾਵਾਂ ਭੈਣਾਂ ਨੂੰ, ਘਰੇ ਘਰੇ ਜਾ ਕੇ ਕੁੰਡਾ ਖੜਕਾ ਦਿਓ ਇੱਕ ਵਾਰ, ਟੈਲੀਫੋਨ ਖੜਕਾ ਦਿਓ ਇੱਕ ਵਾਰ, ਆਪ ਗੱਡੀ ਸਕੂਟਰ ਗੇੜਾ, ਥੱਕਿਓ ਨਾ ਇੱਕ ਘੰਟਾ। ਇਹ ਨਾ ਸੋਚਿਓ ਵੀ ਸਾਡਾ ਕੰਮ ਹੋ ਗਿਆ। ਹਜੇ ਇੱਕ ਘੰਟਾ ਲਾ ਕੇ ਤੇ ਆਪਣੀ ਜਿੱਤ ਜਿਹੜੀ ਉਹ ਯਕੀਨੀ ਹੋ ਜਾਏਗੀ। ਇੱਕ ਘੰਟਾ ਬੀਜੇਪੀ ਵਾਲਿਓ ਕੱਲੇ ਕੱਲੇ ਦੁਬਾਰਾ ਮੋਟੀਵੇਟ ਹੋ ਕੇ ਉੱਠੋ। ਮੈਂ ਮੰਨਦਾ ਗਰਮੀ ਥਕਾਵਟ ਬਹੁਤ ਆ, ਪਰ ਮੈਂ ਹੱਥ